ਪੰਜਾਬ ਦੀ ਅਣਖ ਨੂੰ ਵੰਗਾਰ ਰਹੀ ਆ, ਪੰਜਾਬ ਦੇ ਅਣਖੀਲੇ ਖੂਨ ਨੂੰ ਵੰਗਾਰ ਰਹੀ ਆ। ਹਮੇਸ਼ਾ ਪੰਜਾਬ ਦੇ ਐਸੇ ਧਾੜਵੀਆਂ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ। ਇਹ ਪੰਜਾਬ ਦੀ ਹਿਸਟਰੀ ਰਹੀ ਆ, ਪੰਜਾਬੀਆਂ ਦੀ ਹਿਸਟਰੀ ਰਹੀ ਆ, ਜਿਹਨੇ ਕਦੇ ਪੰਜਾਬ ਤੇ ਹਮਲਾ ਕੀਤਾ, ਉਹਨਾਂ ਧਾੜਵੀਆਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਸੇ ਤਰੀਕੇ ਬੀਜੇਪੀ ਜਿਹੜੀ ਆ, ਇੱਕ ਧਾੜਵੀਆਂ ਦੇ ਰੂਪ ਦੇ ਅੰਦਰ, ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ। ਸਾਡੇ ਕੁਦਰਤੀ ਸਾਧਨ, ਸਾਡੇ ਪਾਣੀ, ਸਾਡੀ ਪੜ੍ਹਾਈ, ਐਜੂਕੇਸ਼ਨ, ਚੰਡੀਗੜ੍ਹ ਯੂਨੀਵਰਸਿਟੀ, 200 ਕਾਲਜ, ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਅੱਜ ਜਿਹੜੀ ਸਾਡੀ ਚੰਡੀਗੜ੍ਹ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ, ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਵਸਿਆ ਸੀਗਾ। ਜਦੋਂ ਚੰਡੀਗੜ੍ਹ ਸ਼ਹਿਰ ਵਸਿਆ ਸੀਗਾ, ਉਸ ਸਮੇਂ ਪੰਜਾਬ ਦੇ ਪਿੰਡ ਉਜਾੜੇ ਗਏ ਸੀ ਔਰ ਸਾਂਝੀ ਰਾਜਧਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ 'ਚ ਹਰਿਆਣਾ ਆਪਣੀ ਰਾਜਧਾਨੀ ਬਣਾ ਲਊਗਾ ਔਰ ਪੰਜਾਬ ਨੂੰ ਜਿਹੜੀ ਚੰਡੀਗੜ੍ਹ ਆ, ਉਹ ਪੰਜਾਬ ਦੀ ਰਾਜਧਾਨੀ ਬਣੀ ਰਹੂਗੀ। ਪਰ ਲੇਕਿਨ ਅਫਸੋਸ, ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇਗੇ, ਅੱਜ ਦੇ ਜ਼ਾਲਮ ਰਾਜੇ, ਅੱਜ ਜ਼ਾਲਮ ਜਿਹੜੀ ਮੋਦੀ ਸਰਕਾਰ ਆ, ਜਿਹਦੇ ਵਿੱਚ ਮੈਂ ਸਮਝਦਾ ਹਿਟਲਰ ਦੀ ਆਤਮਾ ਆ ਚੁੱਕੀ ਆ, ਔਰੰਗਜ਼ੇਬ ਦੀ ਆਤਮਾ ਆ ਚੁੱਕੀ ਆ, ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ। ਔਰ ਉਹ ਵੀ ਉਸ ਸਮੇਂ ਜਦੋਂ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ, ਇਹ ਧਰਤੀ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ, ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਿਆ। ਪਰ ਲੇਕਿਨ ਪੰਜਾਬ ਦੇ ਲੋਕ ਇਕਜੁੱਟ ਨੇ, ਇਕਮੁੱਠ ਨੇ। ਭਾਰਤੀ ਜਨਤਾ ਪਾਰਟੀ ਨੂੰ ਅਸੀਂ ਠੋਕ ਕੇ ਜਵਾਬ ਦੇਵਾਂਗੇ। ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਸੜਕ ਤੋਂ ਲੈ ਕੇ ਸੰਸਦ ਤੱਕ ਹਰ ਹੀਲਾ ਵਰਤਾਂਗੇ। ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਰਹੂਗਾ। ਜਿਹੜਾ ਵੀ ਚੰਡੀਗੜ੍ਹ ਵੱਲ ਅੱਖ ਕਰੂਗਾ, ਜਿਹੜਾ ਵੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇਖੂਗਾ, ਬਿਲਕੁਲ ਉਹਨੂੰ ਠੋਕਵਾਂ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ, ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਦੇਊਗੀ। ਬਿਲਕੁਲ ਚੰਡੀਗੜ੍ਹ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਬਾਰ-ਬਾਰ ਦੁਹਰਾਉਂਦੇ ਹਾਂ, ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਤਾਕਤ ਦਿਖਾ ਦੇਵੇ, ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀਲੇ ਲੋਕਾਂ ਨੂੰ ਵੰਗਾਰ ਆ, ਇਹ ਵੰਗਾਰ ਜਿਹੜੀ ਆ ਮੂੰਹ ਤੋੜ ਜਵਾਬ ਦਿੱਤੀ ਆ। ਪਹਿਲਾਂ ਵੀ ਜਦੋਂ ਵੀ ਧਾੜਵੀਆਂ ਨੇ ਪੰਜਾਬ ਵੱਲ ਦੇਖਿਆ, ਜਦੋਂ ਚਾਹੇ ਉਹ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ, ਸਾਰੇ ਜਾਣਦੇ ਨੇ ਕਿ ਇਤਿਹਾਸ ਆ, ਉਸੇ ਤਰੀਕੇ ਦਾ ਡਿਜ਼ਾਈਨ, ਉਸੇ ਤਰੀਕੇ ਦੇ ਤੌਰ ਤਰੀਕੇ ਜਿਹੜੇ ਨੇਗੇ ਅੱਜ ਭਾਰਤੀ ਜਨਤਾ ਪਾਰਟੀ ਅਪਣਾ ਰਹੀ ਆ। ਪੰਜਾਬ ਦੇ ਅੰਦਰ ਖੂਨ ਦੀ ਹੋਲੀ ਭਾਰਤੀ ਜਨਤਾ ਪਾਰਟੀ ਖੇਡਣਾ ਚਾਹੁੰਦੀ ਆ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ। ਪਰ ਲੇਕਿਨ ਅਸੀਂ ਬੜੀ ਡੰਕੇ ਦੀ ਚੋਟ ਤੇ ਕਹਿੰਦੇ ਆ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਸਰਕਾਰ ਵੱਲੋਂ ਅਸੀਂ ਡਟ ਕੇ ਪੰਜਾਬ ਦੀ, ਚੰਡੀਗੜ੍ਹ ਦੀ ਰਾਜਧਾਨੀ ਦੀ ਰਾਖੀ ਕਰਾਂਗੇ। ਜਿਹੜਾ ਵੀ ਧਾੜਵੀ ਬਣ ਕੇ ਇੱਧਰ ਆਇਆ, ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ, ਉਹਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਯਾਦ ਰੱਖਣਗੀਆਂ ਕਿ ਪੰਜਾਬ ਤੇ ਹਮਲਾ ਕੀਤਾ ਸੀ, ਕਿੱਡਾ ਭਾਰੂ ਪਿਆ। ਬਹੁਤ ਬਹੁਤ thank you, ਸ਼ੁਕਰੀਆ। ਪੰਜਾਬ ਦੀ ਅਣਖ ਨੂੰ ਵੰਗਾਰ ਰਹੀ ਆ, ਪੰਜਾਬ ਦੇ ਅਣਖੀਲੇ ਖੂਨ ਨੂੰ ਵੰਗਾਰ ਰਹੀ ਆ।
ਹਮੇਸ਼ਾ ਪੰਜਾਬ ਦੇ ਐਸੇ ਧਾੜਵੀਆਂ ਦਾ ਮੂੰਹ ਤੋੜ ਜਵਾਬ ਦਿੱਤਾ ਹੈਗਾ। ਇਹ ਪੰਜਾਬ ਦੀ ਹਿਸਟਰੀ ਰਹੀ ਆ, ਪੰਜਾਬੀਆਂ ਦੀ ਹਿਸਟਰੀ ਰਹੀ ਆ, ਜਿਹਨੇ ਕਦੇ ਪੰਜਾਬ ਤੇ ਹਮਲਾ ਕੀਤਾ, ਉਹਨਾਂ ਧਾੜਵੀਆਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਸੇ ਤਰੀਕੇ ਬੀਜੇਪੀ ਜਿਹੜੀ ਆ, ਇੱਕ ਧਾੜਵੀਆਂ ਦੇ ਰੂਪ ਦੇ ਅੰਦਰ, ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ। ਸਾਡੇ ਕੁਦਰਤੀ ਸਾਧਨ, ਸਾਡੇ ਪਾਣੀ, ਸਾਡੀ ਪੜ੍ਹਾਈ, ਐਜੂਕੇਸ਼ਨ, ਚੰਡੀਗੜ੍ਹ ਯੂਨੀਵਰਸਿਟੀ, 200 ਕਾਲਜ, ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ। ਅੱਜ ਜਿਹੜੀ ਸਾਡੀ ਚੰਡੀਗੜ੍ਹ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ, ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਸ਼ਹਿਰ ਵਸਿਆ ਸੀਗਾ। ਜਦੋਂ ਚੰਡੀਗੜ੍ਹ ਸ਼ਹਿਰ ਵਸਿਆ ਸੀਗਾ, ਉਸ ਸਮੇਂ ਪੰਜਾਬ ਦੇ ਪਿੰਡ ਉਜਾੜੇ ਗਏ ਸੀ ਔਰ ਸਾਂਝੀ ਰਾਜਧਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ 'ਚ ਹਰਿਆਣਾ ਆਪਣੀ ਰਾਜਧਾਨੀ ਬਣਾ ਲਊਗਾ ਔਰ ਪੰਜਾਬ ਨੂੰ ਜਿਹੜੀ ਚੰਡੀਗੜ੍ਹ ਆ, ਉਹ ਪੰਜਾਬ ਦੀ ਰਾਜਧਾਨੀ ਬਣੀ ਰਹੂਗੀ। ਪਰ ਲੇਕਿਨ ਅਫਸੋਸ, ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇਗੇ, ਅੱਜ ਦੇ ਜ਼ਾਲਮ ਰਾਜੇ, ਅੱਜ ਜ਼ਾਲਮ ਜਿਹੜੀ ਮੋਦੀ ਸਰਕਾਰ ਆ, ਜਿਹਦੇ ਵਿੱਚ ਮੈਂ ਸਮਝਦਾ ਹਿਟਲਰ ਦੀ ਆਤਮਾ ਆ ਚੁੱਕੀ ਆ, ਔਰੰਗਜ਼ੇਬ ਦੀ ਆਤਮਾ ਆ ਚੁੱਕੀ ਆ, ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ। ਔਰ ਉਹ ਵੀ ਉਸ ਸਮੇਂ ਜਦੋਂ ਅਸੀਂ 350 ਸਾਲਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ, ਇਹ ਧਰਤੀ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ, ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਿਆ। ਪਰ ਲੇਕਿਨ ਪੰਜਾਬ ਦੇ ਲੋਕ ਇਕਜੁੱਟ ਨੇ, ਇਕਮੁੱਠ ਨੇ। ਭਾਰਤੀ ਜਨਤਾ ਪਾਰਟੀ ਨੂੰ ਅਸੀਂ ਠੋਕ ਕੇ ਜਵਾਬ ਦੇਵਾਂਗੇ। ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਸੜਕ ਤੋਂ ਲੈ ਕੇ ਸੰਸਦ ਤੱਕ ਹਰ ਹੀਲਾ ਵਰਤਾਂਗੇ। ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਰਹੂਗਾ। ਜਿਹੜਾ ਵੀ ਚੰਡੀਗੜ੍ਹ ਵੱਲ ਅੱਖ ਕਰੂਗਾ, ਜਿਹੜਾ ਵੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇਖੂਗਾ, ਬਿਲਕੁਲ ਉਹਨੂੰ ਠੋਕਵਾਂ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ, ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਦੇਊਗੀ। ਬਿਲਕੁਲ ਚੰਡੀਗੜ੍ਹ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਅਸੀਂ ਬਾਰ-ਬਾਰ ਦੁਹਰਾਉਂਦੇ ਹਾਂ, ਭਾਰਤੀ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਤਾਕਤ ਦਿਖਾ ਦੇਵੇ, ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀਲੇ ਲੋਕਾਂ ਨੂੰ ਵੰਗਾਰ ਆ, ਇਹ ਵੰਗਾਰ ਜਿਹੜੀ ਆ ਮੂੰਹ ਤੋੜ ਜਵਾਬ ਦਿੱਤੀ ਆ। ਪਹਿਲਾਂ ਵੀ ਜਦੋਂ ਵੀ ਧਾੜਵੀਆਂ ਨੇ ਪੰਜਾਬ ਵੱਲ ਦੇਖਿਆ, ਜਦੋਂ ਚਾਹੇ ਉਹ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ, ਸਾਰੇ ਜਾਣਦੇ ਨੇ ਕਿ ਇਤਿਹਾਸ ਆ, ਉਸੇ ਤਰੀਕੇ ਦਾ ਡਿਜ਼ਾਈਨ, ਉਸੇ ਤਰੀਕੇ ਦੇ ਤੌਰ ਤਰੀਕੇ ਜਿਹੜੇ ਨੇਗੇ ਅੱਜ ਭਾਰਤੀ ਜਨਤਾ ਪਾਰਟੀ ਅਪਣਾ ਰਹੀ ਆ। ਪੰਜਾਬ ਦੇ ਅੰਦਰ ਖੂਨ ਦੀ ਹੋਲੀ ਭਾਰਤੀ ਜਨਤਾ ਪਾਰਟੀ ਖੇਡਣਾ ਚਾਹੁੰਦੀ ਆ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ, ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ। ਪਰ ਲੇਕਿਨ ਅਸੀਂ ਬੜੀ ਡੰਕੇ ਦੀ ਚੋਟ ਤੇ ਕਹਿੰਦੇ ਆ, ਆਮ ਆਦਮੀ ਪਾਰਟੀ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਸਰਕਾਰ ਵੱਲੋਂ ਅਸੀਂ ਡਟ ਕੇ ਪੰਜਾਬ ਦੀ, ਚੰਡੀਗੜ੍ਹ ਦੀ ਰਾਜਧਾਨੀ ਦੀ ਰਾਖੀ ਕਰਾਂਗੇ। ਜਿਹੜਾ ਵੀ ਧਾੜਵੀ ਬਣ ਕੇ ਇੱਧਰ ਆਇਆ, ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾਂ ਯਾਦ ਰੱਖਣਗੀਆਂ, ਉਹਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਯਾਦ ਰੱਖਣਗੀਆਂ ਕਿ ਪੰਜਾਬ ਤੇ ਹਮਲਾ ਕੀਤਾ ਸੀ, ਕਿੱਡਾ ਭਾਰੂ ਪਿਆ। ਬਹੁਤ ਬਹੁਤ thank you, ਸ਼ੁਕਰੀਆ।